ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਐਤਕੀ ਦਾ ਆਪਣਾ ਵਲੌਗ ਹੋਲੇ ਮਹੱਲੇ ਤੇ ਹੈ। ਤਿਆਰੀਆਂ ਤਾਂ ਆਪਣੇ ਵੱਲੋਂ ਪੂਰੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਤੇ ਤਰਪਾਲ ਆਪਣੇ ਜੌਂਡੀਅਰ ਤੇ ਪੈਣੀ ਸ਼ੁਰੂ ਹੋ ਗਈ ਹੈ। ਤਰਪਾਲ ਦਾ ਕੰਮ ਨਿਬੜਨ ਤੋਂ ਬਾਅਦ ਤੇ ਆਪਣੀ ਸੰਗਤ ਵੱਲੋਂ ਪੀਤੀ ਗਈ ਇੱਕ ਇੱਕ ਕੱਪ ਚਾਹ, ਤੇ ਚਾਹ ਦੀ ਚੁਸਕੀਆਂ ਲੈਣ ਤੋਂ ਬਾਅਦ ਤੇ ਆਪਣੀ ਸੰਗਤ ਹੋਲੇ ਮਹੱਲੇ ਲਈ ਹੋਈ ਰਵਾਨਾ। ਤੇ ਲਓ ਜੀ, ਆਪਣਾ ਇੱਕ ਟਰਾਲਾ ਨਿਕਲ ਚੁੱਕਿਆ ਤੇ ਦੂਜਾ ਨਿਕਲ ਰਿਹਾ। ਟਰੈਕਟਰ ਤੇ ਟਰਾਲੀ ਦੀ ਇੱਕ ਵਾਰ ਲੁੱਕ ਚੈੱਕ ਕਰੋ, ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਸਭ ਨੇ ਕਿ ਆਪਣਾ ਬਕਸਾ ਤੇ ਟਰਾਲੀ ਕਿਵੇਂ ਲੱਗ ਰਹੀ ਆ। ਲਓ ਜੀ, ਚੈੱਕ ਕਰੋ। ਨਿਕਲਦੀ ਸਾਰ ਸਭ ਤੋਂ ਪਹਿਲਾਂ ਆਪਣਾ ਕੀਤਾ ਗਿਆ ਸਭ ਤੋਂ ਜ਼ਰੂਰੀ ਕੰਮ, ਘੋੜਿਆਂ ਦੀ ਕੀਤੀ ਗਈ ਖੁਰਾਕ ਦਾ ਪ੍ਰਬੰਧ। ਲਓ ਜੀ, ਖੁਰਾਕ ਵਗੈਰਾ ਘੋੜਿਆਂ ਨੂੰ ਖਿਲਾਉਣ ਤੋਂ ਬਾਅਦ ਸਿੱਧੇ ਅਨੰਦਪੁਰ ਸਾਹਿਬ ਵੱਲ ਨੂੰ ਚਾਲੇ। ਸਾਡਾ 16 ਦਾ ਬਿਨਾਂ ਬ੍ਰੇਕਾਂ ਦੇ ਖੱਲੀ ਜਾ ਰਿਹਾ। ਆਪਣਾ ਮਹਿੰਦਰਾ ਕਹਿੰਦਾ ਮੈਂ ਭਜਾ ਕੇ ਦੇਖਣਾ। ਲਓ ਜੀ, 16 ਨੇ ਇੰਨਾ ਮਹਿੰਦਰਾ ਭਜਾਇਆ ਕਿ ਸਾਡਾ ਜੌਂਡੀਅਰ ਪਿੱਛੇ ਰਹਿ ਗਿਆ। ਉਹ ਜੌਂਡੀਅਰ ਵੈਸੇ ਪਿੱਛੇ ਰਹਿ ਗਿਆ ਸੀ, ਉਹ ਮੁੰਡਾ ਪਿਕ ਕਰਨਾ ਸੀਗਾ ਇੱਕ, ਤਾਂ ਕਰਕੇ। ਲਓ ਜੀ, ਆਪਣੇ ਜੌਂਡੀਅਰ ਵਾਲੇ ਬਾਈ ਪਹੁੰਚ ਚੁੱਕੇ ਆ। ਤੇ ਰੋਪੜ ਪੁੱਜਦੀ ਸਾਰ ਜੌਂਡੀਅਰ ਦਾ ਇੱਕ ਟਾਇਰ ਦਾ ਫਰੰਟ ਵਾਲੇ ਦਾ ਨਟ ਢਿੱਲਾ ਹੋ ਗਿਆ ਸੀ ਤੇ ਨਟ ਤਾਂ ਆਪਣੇ ਕੋਲ ਹੈ ਨਹੀਂ ਸੀਗਾ, ਤੇ ਪਿੱਛੇ ਟਰਾਲੀ ਦੇ ਮੰਜੇ ਦਾ ਨਟ ਖੋਲ੍ਹ ਕੇ ਇੱਕ ਉਹੀ ਕੱਸਤਾ। ਨਟ ਵਗੈਰਾ ਕੱਸਣ ਤੋਂ ਬਾਅਦ ਆਪਣੀ ਸੰਗਤ ਵੱਲੋਂ ਕੀਤੇ ਗਏ ਦੁਬਾਰਾ ਅਨੰਦਪੁਰ ਸਾਹਿਬ ਨੂੰ ਚਾਲੇ। ਤੇ ਰੋਪੜ ਆਪਣੀ ਸੰਗਤ ਪਹੁੰਚ ਚੁੱਕੀ ਸੀ। ਤੇ ਰੋਪੜ ਲਾਈਟਾਂ ਲਾ ਕੇ ਤਾਂ ਲੁੱਕ ਬਣਾਈ ਪਈ ਆ ਸੜਕ ਦੀ। ਰੋਡ ਵਗੈਰਾ ਵੈਸੇ ਖੁੱਲ੍ਹੇ ਡੁੱਲੇ ਆ ਤੇ ਸਵਾਦ ਆਉਂਦਾ ਟਰੈਕਟਰ ਵਗੈਰਾ ਚਲਾਉਣ ਦਾ। ਤੇ ਲਓ ਜੀ, ਅੱਗੇ ਅੱਗੇ ਜਿਵੇਂ ਵੀ ਸਾਡੇ ਨਾਲ ਵਲੌਗ ਵਿੱਚ ਜੋ ਜੋ ਵੀ ਹੁੰਦਾ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਅਨੰਦਪੁਰ ਸਾਹਿਬ ਪਹੁੰਚਣ ਤੋਂ ਥੋੜ੍ਹੀ ਦੇਰ ਪਹਿਲਾਂ ਆਹ ਕੁਝ ਮੁੰਡਿਆਂ ਵੱਲੋਂ ਆਪਣੇ ਜੋਹਰ ਦਿਖਾਏ ਗਏ। ਕੰਮ ਤਾਂ ਵੈਸੇ ਰਿਸਕੀ ਆ, ਪਰ ਲੋਕੀ ਕਰਨ ਤੋਂ ਬਾਜ਼ ਨਹੀਂ ਆਉਂਦੇ। ਅਸੀਂ ਵੀ ਥੋੜ੍ਹੀ ਦੇਰ ਉੱਥੇ ਰੁਕੇ। ਉਰੇ ਖੜ੍ਹਨ ਤੋਂ ਬਾਅਦ ਤੇ ਆਪਾਂ ਤਾਂ ਸਿੱਧਾ ਅਨੰਦਪੁਰ ਸਾਹਿਬ ਨੂੰ ਪਾ ਦਿੱਤੇ ਸੀ ਚਾਲੇ। ਤੇ ਉਹ ਰਸਤੇ ਵਿੱਚ ਫੋਨ ਬੰਦ ਹੋ ਗਿਆ ਸੀ, ਤੋਂ ਅੱਗੇ ਥੋੜ੍ਹਾ ਜਿਹਾ ਵਲੌਗ ਨਹੀਂ ਬਣਾ ਪਾਏ। ਤੇ ਬਸ ਅਨੰਦਪੁਰ ਸਾਹਿਬ ਪੁੱਜਦੀ ਸਾਰ ਤੇ ਜਾ ਕੇ ਆਪਾਂ ਆਪਣਾ ਟਿਕਾਣਾ ਲੱਭ ਕੇ ਆਪਾਂ ਟਰਾਲੀ ਵਗੈਰਾ ਲਗਾਈ ਸਾਈਡ ਤੇ ਆਪਾਂ ਤਾਂ ਰੈਸਟ ਕੀਤੀ। ਤੇ ਰੈਸਟ ਵਗੈਰਾ ਕਰਨ ਤੋਂ ਬਾਅਦ ਤੇ ਅਗਲੇ ਦਿਨ ਉੱਠਦੀ ਸਾਰ ਤੇ ਆਪਣੀ ਸੰਗਤ ਵੱਲੋਂ ਪੀਤੀ ਗਈ ਚਾਹ। ਤੇ ਚਾਹ ਵਗੈਰਾ ਪੀਣ ਤੋਂ ਬਾਅਦ ਫਰੈਸ਼ ਹੋਏ, ਫਰੈਸ਼ ਹੋ ਕੇ ਤੇ ਆਪਾਂ ਜੌਂਡੀਅਰ ਵਾਲੇ ਮੋਹਾਲੀ ਤੋਂ ਆਪਣੇ ਕੋਲ ਪੁੱਜ ਗਏ ਸੀ। ਲਓ ਜੀ, ਚੈੱਕ ਕਰੋ ਆਪਣੇ ਘੋੜੇ। ਤੇ ਬਸ ਉਰੇ ਤੋਂ ਆਪਣੇ ਤਿਆਰ ਵਗੈਰਾ ਹੋ ਕੇ ਤੇ ਹੁਣ ਦੀ ਆਪਣੀ ਸਲਾਹ ਸੀਗੀ ਗੁਰਦੁਆਰਾ ਭੰਬੌਰ ਸਾਹਿਬ ਜਾਣ ਦੀ। ਤੇ ਲਓ ਜੀ, ਆਪਣਾ ਇੱਕ ਜੌਂਡੀਅਰ ਤੁਰ ਪਿਆ ਤੇ ਮਗਰੇ ਦੂਜਾ। ਅਨੰਦਪੁਰ ਸਾਹਿਬ ਦੀ ਹੱਦ ਦੇ ਵਿੱਚੋਂ ਆਪਾਂ ਹੁਣ ਬਾਹਰ ਨਿਕਲ ਰਹੇ ਆ ਤੇ ਗੁਰਦੁਆਰਾ ਭੰਬੌਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ।
ਭੰਬੌਰ ਸਾਹਿਬ ਦੀ ਸਾਈਡ ਦੇ ਵਿਊ ਚੈੱਕ ਕਰਿਓ ਇੱਕ ਵਾਰ, ਦਿਲ ਬਹੁਤ ਖੁਸ਼ ਹੁੰਦਾ ਉੱਧਰ ਜਾ ਕੇ। ਲਓ ਜੀ, ਸਭ ਤੋਂ ਪਹਿਲਾਂ ਤਾਂ ਚੈੱਕ ਕਰੋ ਇਹਦਾ ਮਿਨੀ ਡੈਮ, ਵਿਊ ਚੈੱਕ ਕਰੋ ਜੀ। ਸੜਕ ਦੇਖੋ ਕਿੰਨੀ ਸੋਹਣੀ ਬਣੀ ਹੋਈ ਆ। ਵਿਊ ਦੇਖੋ ਜੀ, ਬਹੁਤ ਵਧੀਆ ਵਿਊ ਆ। ਲਓ ਜੀ, ਆਹ ਸੀ ਸਾਡੀ ਸੰਗਤ ਤੇ ਪੰਮ ਵੱਲੋਂ ਹੱਥ ਜੋੜ ਕੇ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇੱਧਰ ਦੇ ਵਿਊ ਚੈੱਕ ਕਰੋ ਜੀ ਇੱਕ ਵਾਰ, ਕਿੰਨੇ ਸੋਹਣੇ ਛੋਟੇ ਛੋਟੇ ਘਰ ਬਣੇ ਹੋਏ ਆ। ਤੇ ਕਿਆ ਕਹਿਣੇ, ਇੰਨਾ ਸ਼ੁੱਧ ਵਾਤਾਵਰਨ ਤੇ ਆ ਕੇ ਤਾਂ ਇੱਧਰ ਨਜ਼ਾਰਾ ਆ ਜਾਂਦਾ। ਲਓ ਜੀ, ਆਪਾਂ ਭੰਬੌਰ ਸਾਹਿਬ ਦੀ ਹੱਦ ਦੇ ਵਿੱਚ ਪਹੁੰਚ ਚੁੱਕੇ ਆ ਤੇ ਆਪਣੀ ਸੰਗਤ ਵੱਲੋਂ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰਿਆਂ ਨਾਲ ਗੁਰਦੁਆਰਾ ਸਾਹਿਬ ਵਿੱਚ ਕੀਤੀ ਗਈ ਐਂਟਰੀ। ਲਓ ਜੀ, ਚੈੱਕ ਕਰੋ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤੁਸੀਂ ਸਾਰੀ ਸੰਗਤ ਵੀ। ਗੁਰਦੁਆਰਾ ਸ਼੍ਰੀ ਭੰਬੌਰ ਸਾਹਿਬ, ਇਹ ਬਿਲਕੁਲ ਊਨੇ ਦੀ ਹੱਦ ਦੇ ਨਾਲ ਲੱਗ ਜਾਂਦਾ। ਤੇ ਲਓ ਜੀ, ਪਹੁੰਚ ਚੁੱਕੇ ਆਪਾਂ ਗੁਰਦੁਆਰਾ ਭੰਬੌਰ ਸਾਹਿਬ। ਪੁੱਜਦੀ ਸਾਰ ਤੇ ਆਪਾਂ ਆਪਣੇ ਟਰੈਕਟਰਾਂ ਨੂੰ ਲਗਾ ਕੇ ਪਾਰਕਿੰਗ ਤੇ ਗੁਰਦੁਆਰਾ ਸਾਹਿਬ ਵਿੱਚ ਕੀਤੇ ਗਏ ਦਰਸ਼ਨ। ਤੇ ਦਰਸ਼ਨ ਵਗੈਰਾ ਕਰਨ ਤੋਂ ਬਾਅਦ ਬਾਹਰ ਆ ਕੇ ਇਹਦਾ ਵਿਊ ਚੈੱਕ ਕਰੋ ਦਰਿਆ ਦਾ। ਲਓ ਜੀ, ਚੈੱਕ ਕਰੋ ਤੁਸੀਂ ਵਿਊ। ਤੁਹਾਨੂੰ ਦਰਿਆ ਦੇ ਵਿੱਚੋਂ ਵੀ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸਾਹਿਬ ਦੇ। ਅੱਗੇ ਅੱਗੇ ਦੇਖਦੇ ਰਹੋ, ਤੁਹਾਨੂੰ ਪੂਰਾ ਵਿਊ ਦਿਖਾਵਾਂਗੇ। ਲਓ ਜੀ, ਆਪਾਂ ਲੰਗਰ ਪਾਣੀ ਛਕਿਆ ਤੇ ਲੰਗਰ ਪਾਣੀ ਛਕਣ ਤੋਂ ਬਾਅਦ ਤੇ ਆਪਾਂ ਪਹੁੰਚ ਚੁੱਕੇ ਸੀ ਦਰਿਆ ਤੇ। ਤੇ ਦਰਿਆ ਤੇ ਪਹੁੰਚਣ ਤੋਂ ਬਾਅਦ ਆਹ ਕਿਸ਼ਤੀ ਦੇ ਵਿੱਚ ਦਾ ਵਿਊ ਚੈੱਕ ਕਰੋ ਗੁਰਦੁਆਰਾ ਭੰਬੌਰ ਸਾਹਿਬ ਦਾ। ਲਓ ਜੀ, ਦੇਖੋ ਜੀ, ਦਰਿਆ ਚੈੱਕ ਕਰੋ ਜੀ, ਦਰਿਆ ਦਾ ਵਿਊ ਚੈੱਕ ਕਰੋ। ਇਹ ਕਿਸ਼ਤੀ ਦੇ ਵਿੱਚ ਲੱਕ ਥੋੜ੍ਹਾ ਡਰ ਰਿਹਾ ਸੀ ਤੇ ਪਾਣੀ ਭਰਦਾ ਗਿਆ ਤੇ ਆਪਣੇ ਡਰਾਈਵਰ ਸਾਹਿਬ ਵੱਲੋਂ ਪਾਣੀ ਬਾਲਟੀਆਂ ਨਾਲ ਬਾਹਰ ਕੱਢਿਆ ਗਿਆ ਤੇ ਪੰਮ ਤੇ ਪਿੰਦਰ ਵੱਲੋਂ ਕੀਤੇ ਗਏ ਇੰਜੋਏ। ਬੜਾ ਸ਼ਾਨਦਾਰ ਵਿਊ ਸੀਗਾ। ਤੇ ਥੋੜ੍ਹੀ ਨੈਟਵਰਕ ਦੀ ਅੱਗੇ ਅੱਗੇ ਪ੍ਰੋਬਲਮ ਹੋ ਰਹੀ ਸੀਗੀ ਤੇ ਆਪਣੇ ਗੋਲੀ ਜੀ ਵੱਲੋਂ ਵਾਈਫਾਈ ਦੀ ਸੇਵਾ ਉਪਲਬਧ ਕਰਵਾਈ ਗਈ। ਫ੍ਰੀ ਹੋਵੇ ਜੀਓ ਦਾ ਤੇ ਸਾਡੇ ਗੋਲੀ ਜੀ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ, ਸਾਡੇ ਮੈਨੇਜਰ ਸਾਹਿਬ ਨੇ ਜੀਓ ਦੇ। ਲਓ ਜੀ, ਇਹਨਾਂ ਵੱਲੋਂ ਆਪਣਾ ਵਾਈਫਾਈ ਕੀਤਾ ਗਿਆ ਫਿੱਟ ਤੇ ਨਾਲ ਇਹਨਾਂ ਨੂੰ ਮਿਲੇ ਹੋਏ ਸੀਗੇ ਦੋ ਹੈਲਪਰ, ਬਲਜਿੰਦਰ ਤੇ ਸਗੂ। ਤੇ ਉਹ ਡੇਰਾ ਸਾਹਿਬ ਦੇ ਵਿੱਚ ਫੇਰ ਦੁਬਾਰਾ ਮੁੰਡਿਆਂ ਵੱਲੋਂ ਕੀਤੀ ਗਈ ਹੁੱਲੜਬਾਜ਼ੀ, ਇਹਨਾਂ ਵੱਲੋਂ ਸਟੰਟ ਕਰਵਾਏ ਗਏ ਤੇ ਗੁਰਦੁਆਰਾ ਸਾਹਿਬ ਦੇ ਪਾਠੀ ਜੀ ਵੱਲੋਂ ਸਾਨੂੰ ਉੱਥੋਂ ਤੋਂ ਰਵਾਨਾ ਕੀਤਾ ਗਿਆ। ਕੀਤਾ ਕਿਸੇ ਨੇ ਤੇ ਭਰਨਾ ਸਾਨੂੰ ਵੀ ਪਿਆ। ਤੇ ਲਓ ਜੀ, ਆਪਾਂ ਆਪਣੇ ਟਰੈਕਟਰ ਟਰਾਲੀਆਂ ਉੱਧਰੋਂ ਕੱਢ ਕੇ ਅਨੰਦਪੁਰ ਸਾਹਿਬ ਵੱਲ ਨੂੰ ਕੀਤੇ ਸੀ ਚਾਲੇ। ਤੇ ਰਸਤੇ 'ਚ ਮਹਿੰਦਰਾ ਦਾ ਪਾਟ ਗਿਆ ਸੀਗਾ ਟਾਇਰ ਤੇ ਇੱਕ ਜੌਂਡੀਅਰ ਲੈ ਕੇ ਆਪਾਂ ਅੱਗੇ ਟਾਇਰ ਦੀ ਸ਼ਾਪ ਲੱਭਣ ਗਏ। ਤੇ ਲਓ ਜੀ, ਸ਼ਾਪ ਵਗੈਰਾ ਲੱਭਣ ਤੋਂ ਬਾਅਦ ਆਪਣਾ ਮਹਿੰਦਰਾ ਦਾ ਆਪਾਂ ਕਰਵਾਇਆ ਟਾਇਰ ਚੇਂਜ।
ਤੇ ਟਰੈਕਟਰ ਦਾ ਟਾਇਰ ਤਾਂ ਮਿਲਿਆ ਨਹੀਂ, ਫਿਰ ਗੱਡੀ ਦਾ ਟਾਇਰ ਪਵਾ ਕੇ ਆਪਾਂ ਕੰਮ ਸਾਰ ਕੇ ਤੇ ਅਗਲੇ ਦਿਨ ਆਪਾਂ ਹੋਲਾ ਮਹੱਲਾ ਕੀਤਾ ਇੰਜੋਏ। ਲਓ ਜੀ, ਹੋਲਾ ਮਹੱਲਾ ਆਪਣਾ ਸ਼ੁਰੂ ਹੋ ਗਿਆ ਸੀ ਰੰਗ ਰੋਗਨ ਨਾਲ। ਤੇ ਚੈੱਕ ਕਰੋ ਜੀ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ। ਦੇਖੋ ਜੀ, ਲੋਕ ਰੰਗੋ ਰੰਗੀ ਹੋਏ ਹੋਏ ਨੇ। ਵਿਊ ਚੈੱਕ ਕਰੋ ਜੀ ਤੇ ਜਾਮ ਦੇਖੋ ਜੀ, ਹੋਲੇ ਮਹੱਲੇ ਦੇ ਵਿੱਚ ਜਾਮ, ਜਾਮ ਬਹੁਤ ਲੰਬਾ ਸੀ। ਚੈੱਕ ਕਰੋ ਜੀ, ਸਾਡੇ ਮੁੰਡੇ ਹੋਲਾ ਮਹੱਲਾ ਪੂਰਾ ਇੰਜੋਏ ਕਰਦੇ ਹੋਏ। ਲਓ ਜੀ, ਝਿੰਜਰ ਸਾਹਿਬ ਵੀ ਹੋਲਾ ਮਹੱਲਾ ਇੰਜੋਏ ਕਰਦੇ, ਬਲਜਿੰਦਰ ਮੰਡੇਰ। ਚੈੱਕ ਕਰੋ ਜੀ। ਆਹ ਲਓ ਜੀ, ਮੈਂ ਤੇ ਝਿੰਜਰ ਥੋੜ੍ਹੇ ਦਾਨੀ ਬਣ ਗਏ ਸੀਗੇ, ਕਹਿੰਦੇ ਰੰਗ ਵੰਡਣਾ। ਲਓ ਜੀ, ਦੇਖੋ ਜੀ, ਚੈੱਕ ਕਰੋ ਵਿਊ, ਹੋਲੇ ਮਹੱਲਾ 2025 ਅਨੰਦਪੁਰ ਸਾਹਿਬ। ਆਪਣੇ ਆਪ ਨੂੰ ਨਿਹਾਰ ਲਈਏ। ਆਹ ਲਓ ਜੀ, ਗੋਲੀ ਵੱਲੋਂ ਬੰਬਾਂ ਦਾ ਪੂਰਾ ਪ੍ਰਬੰਧ ਕੀਤਾ ਗਿਆ। ਤੇ ਲਓ ਚੈੱਕ ਕਰੋ ਜੀ, ਆਹ ਸਾਡੀ ਟੀਮ ਨੇ ਪੂਰਾ ਰਲ ਮਿਲ ਕੇ ਇੱਕ ਟੀਮ ਇਹਨਾਂ ਨੂੰ ਅੱਗੇ ਦੇ ਇੱਦਾਂ ਦੀ ਹੋਰ ਮਿਲ ਗਈ। ਤੇ ਅੱਗੇ ਇੱਕ ਟਰੱਕ ਵਾਲੇ ਨੂੰ ਰੰਗੋ ਰੰਗੀ ਕੀਤਾ। ਚੈੱਕ ਕਰੋ ਜੀ। ਲਓ ਜੀ, ਹੁਣ ਚੈੱਕ ਕਰਿਓ ਜੀ, ਹਮਲਾ ਹੁੰਦਾ। ਇੱਕ, ਦੋ, ਤਿੰਨ, ਹਮਲੇ ਤੇ ਹਮਲਾ। ਚੱਕੋ ਜੀ, ਰੰਗ ਰੰਗ ਕਰਤਾ, ਟਰੱਕ ਪੂਰਾ ਭਰਤਾ ਸੰਗਤ ਨਾਲ, ਕੀਤਾ ਗਿਆ ਹੋਲਾ ਇੰਜੋਏ। ਲਓ ਜੀ, ਹੋਲਾ ਖੇਲਦੇ ਹੋਏ ਸਾਨੂੰ ਆਪਣਾ ਇੱਕ ਬੰਦਾ ਪੁਸ਼ੀ ਗੋਲ ਗੱਪਿਆਂ ਦੇ ਲੰਗਰ 'ਚ ਲੱਭਿਆ ਤੇ ਅਸੀਂ ਵੀ ਸੋਚ ਰਹੇ ਸੀਗੇ ਐਡੀ ਲੰਬੀ ਲਾਈਨ ਵਿੱਚ ਘੁਸਿਆ ਕਿਵੇਂ ਜਾਵੇ। ਇੱਧਰ ਪੂਰੀ ਸਲਾਹ ਬਣਾ ਰਹੀ ਸੀਗੀ ਕਿਵੇਂ ਲਾਈਨ 'ਚ ਘੁਸਿਆ ਜਾਵੇ ਅੱਗੇ। ਤੇ ਸਾਡੇ ਪੁਸ਼ੀ ਭਰਾ ਵੱਲੋਂ ਪੂਰਾ ਪੂਰਾ ਸਾਡਾ ਸਾਥ ਦਿੱਤਾ ਗਿਆ ਤੇ ਸਾਡੀ VIP entry ਕਰਵਾਈ ਗਈ। ਚੈੱਕ ਕਰੋ ਸਾਡੀ VIP entry. ਲਓ ਜੀ, ਆਜੋ, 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 ਤੁਸੀਂ ਵੀ ਆਜੋ ਸਾਰੇ, ਆਜੋ, ਆਜੋ, ਆਜੋ। ਜ਼ਰੂਰ ਗੋਲ ਗੱਪਿਆਂ ਦਾ ਲੰਗਰ ਛਕਿਓ। ਲਓ ਜੀ, VIP entry ਤੋਂ ਬਾਅਦ ਆਪਾਂ ਛਕੇ ਆ ਗੋਲ ਗੱਪੇ। ਆ ਲਓ ਜੀ, ਆਹ ਦੇਖੋ, ਆਹ ਮੁੰਡਾ ਸੰਗ ਗਿਆ ਓਏ। ਆ ਲਓ ਜੀ, ਆਹ 16 ਵੱਲੋਂ ਗੋਲ ਗੱਪੇ ਛਕਣ ਤੋਂ ਬਾਅਦ ਪਾਣੀ ਪੀਤਾ ਤੇ ਸਤਨਾਮ ਤਾਂ ਦੋ ਕੌਲੇ ਖਾ ਗਿਆ। ਆ ਲਓ ਜੀ, ਤੀਜਾ ਕੌਲਾ ਵੀ ਸਤਨਾਮ ਨੂੰ ਫੜਾਇਆ ਗਿਆ। ਆਹ ਮੁੰਡਾ ਗੋਲ ਗੱਪਿਆਂ ਦੇ ਲੰਗਰ ਤੋਂ ਸ਼ਰਮਾ ਗਿਆ। ਉਹ ਲੰਗਰ ਵਗੈਰਾ ਛਕਣ ਤੋਂ ਬਾਅਦ ਪਾਰਕਿੰਗ ਨਾ ਮਿਲਣ ਕਾਰਨ ਫਿਰ ਸਲਾਹ ਕੀਤੀ ਗਈ ਵੀ ਗੁਰਦੁਆਰਾ ਟਿੱਬੀ ਸਾਹਿਬ ਰੋਪੜ ਵਿਖੇ ਰਾਤ ਕੱਟੀ ਜਾਵੇ। ਤੇ ਲਓ ਜੀ, ਤੇ ਆਪਾਂ ਉੱਧਰ ਟਿੱਬੀ ਸਾਹਿਬ ਵੱਲ ਨੂੰ ਚਾਲੇ ਪਾ ਤੇ ਬੈਠ ਗਏ ਸੀਗੇ। ਚੈੱਕ ਕਰੋ ਮਾੜਾ ਜਿਹਾ ਇਹਨਾਂ ਦੇ ਇਸ਼ਾਰੇ ਚੈੱਕ ਕਰੋ। ਲਓ ਜੀ, ਮੀਂਹ ਦਾ ਪੂਰਾ ਪੂਰਾ ਮਾਹੌਲ ਬਣ ਗਿਆ ਸੀਗਾ ਗੁਰਦੁਆਰਾ ਸਾਹਿਬ ਵੱਲ ਨੂੰ ਜਾਂਦੇ ਹੋਏ। ਤੇ ਸਲਾਹ ਤਾਂ ਸਾਡੀ ਸੀਗੀ ਵੀ ਮੀਂਹ ਨਾ ਪਵੇ ਤਾਂ ਅਸੀਂ ਸਿਰੇ ਲੱਗ ਜਾਵਾਂਗੇ, ਪਰ ਦੇਖਦੇ ਆ ਰੱਬ ਨੂੰ ਕੀ ਮਨਜ਼ੂਰ ਆ। ਵਿੱਚ ਮੀਂਹ ਆ ਗਿਆ ਤੇ ਟਰਾਲੀ ਦੇ ਉੱਪਰੋਂ ਪਾਣੀ ਬਲਜਿੰਦਰ ਸਿੰਘ ਕੱਢਦੇ ਹੋਏ ਤੇ ਛਾਲਾਂ ਮਾਰ ਮਾਰ ਕੇ ਇਹਨਾਂ ਨੇ ਪਾਣੀ ਟਰਾਲੀ ਦੇ ਉੱਤੋਂ ਕੱਢਿਆ ਤੇ ਚਾਹ ਵਗੈਰਾ ਪੀਤੀ, ਲੰਗਰ ਉਹਦੇ ਛਕਿਆ। ਲੰਗਰ ਵਗੈਰਾ ਛਕਣ ਤੋਂ ਬਾਅਦ ਤੇ ਝਿੰਜਰ ਨੂੰ ਦਿੱਤਾ ਗਿਆ ਥੋੜ੍ਹਾ ਜਿਹਾ ਪਿਆਰ।
ਤੇ ਅੱਗੇ ਅੱਗੇ ਚੈੱਕ ਕਰੋ ਝਿੰਜਰ ਨੂੰ ਜਿਹੜਾ ਪਿਆਰ ਮਿਲਿਆ। ਆਹ ਲਓ ਜੀ, ਚੈੱਕ ਕਰੋ ਪਿਆਰ ਝਿੰਜਰ ਨੂੰ ਮਿਲਿਆ। ਇਹ ਮੋਰਿੰਡੇ ਵਾਲਿਆਂ ਦਾ ਪਿਆਰ ਸੀਗਾ ਥੋੜ੍ਹਾ ਝਿੰਜਰ ਵਾਸਤੇ। ਚੈੱਕ ਕਰੋ, ਝਿੰਜਰ ਨੂੰ ਪੂਰਾ ਰੱਜ ਕੇ ਪਿਆਰ ਦਿੱਤਾ ਗਿਆ। ਆਹ ਥੋੜ੍ਹਾ ਜਿਹਾ ਪਿਆਰ ਪੰਮ ਨੂੰ ਵੀ ਮਿਲ ਗਿਆ। ਚੈੱਕ ਕਰੋ। ਬਸ ਉੱਥੋਂ ਲੰਗਰ ਵਗੈਰਾ ਛਕਣ ਤੋਂ ਬਾਅਦ ਹਲਕੇ ਹਲਕੇ ਮੀਂਹ ਦੇ ਵਿੱਚ ਦੋਨੋਂ ਆਪਾਂ ਜਹਾਜ਼ ਆਪਣੇ ਕੱਢ ਲਏ ਸੀ ਤੇ ਚੱਲਦੇ ਗਏ ਆਪਾਂ ਗੁਰਦੁਆਰਾ ਟਿੱਬੀ ਸਾਹਿਬ ਵੱਲ ਨੂੰ। ਤੇ ਲਓ ਜੀ, ਪਹਾੜਾਂ ਦੇ ਰਸਤੇ ਹੁੰਦੇ ਹੋਏ ਹਲਕੇ ਹਲਕੇ ਮੀਂਹ ਦੇ ਵਿੱਚ, ਉੱਪਰ ਤੇ ਮੀਂਹ ਨੇ ਹੋਰ ਗੱਲਬਾਤ ਬਣਾਤੀ। ਕਿਆ ਸ਼ਾਨਦਾਰ ਠੰਡਾ ਠੰਡਾ ਮਾਹੌਲ ਸੀਗਾ, ਚੈੱਕ ਕਰੋ ਜੀ। ਲਓ ਜੀ, ਪਹਾੜਾਂ ਵਿੱਚ ਦੀ ਹੁੰਦੇ ਹੋਏ ਆਪਾਂ ਗੁਰਦੁਆਰਾ ਟਿੱਬੀ ਸਾਹਿਬ ਪਹੁੰਚ ਚੁੱਕੇ ਹਾਂ ਤੇ ਅੱਜ ਦੀ ਰਾਤ ਗੁਰਦੁਆਰਾ ਟਿੱਬੀ ਸਾਹਿਬ ਰੋਪੜ ਵਿਖੇ ਕੱਟੀ ਜਾਏਗੀ। ਲਓ ਜੀ, ਪਹੁੰਚ ਗਈਆਂ ਸੰਗਤਾਂ ਗੁਰਦੁਆਰਾ ਟਿੱਬੀ ਸਾਹਿਬ ਤੇ ਸੁਬਾਹ ਹੁੰਦੀ ਸਾਰ ਗੁਰਦੁਆਰਾ ਸਾਹਿਬ ਦੇ ਕੀਤੇ ਗਏ ਦਰਸ਼ਨ। ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਬਾਹਰ ਦਾ ਵਿਊ ਚੈੱਕ ਕਰੋ ਜੀ। ਲਓ ਜੀ, ਇੱਕ ਹੋਰ ਦਰਿਆ ਦੇ ਦਰਸ਼ਨ ਗੁਰਦੁਆਰਾ ਟਿੱਬੀ ਸਾਹਿਬ, ਚੈੱਕ ਕਰੋ ਜੀ। ਕਦੇ ਕਦੇ ਇੱਥੇ ਪਾਣੀ ਦਾ ਲੈਵਲ ਬਹੁਤ ਵੱਧ ਜਾਂਦਾ। ਟਰਾਲੀ ਦੇ ਵਿੱਚ ਆ ਗਏ ਸੀਗੇ ਤੇ ਸਾਡੇ ਨਾਲ ਦੀ ਟਰਾਲੀ ਵਾਲਿਆਂ ਵੱਲੋਂ ਸ਼ਰਦਾਈ ਬਣਾਈ ਗਈ ਤੇ ਕਹਿ ਕੇ ਸ਼ਰਦਾਈ ਇਹਨਾਂ ਨੇ ਪਿਲਾਤੀ ਸਾਨੂੰ ਭੰਗ, ਕਿ ਅੱਗੇ ਅੱਗੇ ਭੰਗ ਦੇ ਨਜ਼ਾਰੇ ਦੇਖਿਓ ਤੁਸੀਂ ਸਾਡੇ ਗੋਲੀ ਦੇ। ਸਭ ਤੋਂ ਜ਼ਿਆਦਾ ਗੋਲੀ ਦੀ ਗੇਮ ਦੇਖੋ, ਚੈੱਕ ਕਰੋ।
ਜਾਣਾ।
ਕੁਛ ਨਹੀਂ ਹੁੰਦਾ।
ਕੋਟੇ ਦਾ ਅਸਰ ਹੋ ਗਿਆ। ਰਹਿਣ ਦਿਓ ਤੁਸੀਂ, ਤੁਸੀਂ ਵੀ ਨਾ ਚਲਾਇਓ ਟਰਾਲੀ ਟਰੂਲੀ, ਮੈਂ ਤੁਹਾਨੂੰ ਦੱਸਤਾ ਹਨਾ ਬਾਈ।
ਵੀਰੇ। ਹਾਂ, ਵੀਡੀਓ ਕਾਲ ਕਰਦੇ, ਦਿਖਾ ਦਿੰਦਾ।
ਪਤਾ ਨਹੀਂ 56 30।
ਕੋਟੇ ਦਾ ਅਸਰ ਹੋ ਰਿਹਾ।
56 20, 56 20 ਦਾ ਨਾ।
ਪੂਰਾ। ਕੋਟੇ ਦਾ ਮੈਨੂੰ ਲੱਗਿਆ।
ਸੋਚਿਆ ਚੱਲ ਵੀ ਪੀਤਾ ਤਾਂ ਅਸਰ ਹੁੰਦਾ ਯਾਰ, ਦੇਖੀ ਜਾਣਾ ਉਧਰ ਨੂੰ।
ਨਹੀਂ, ਨਹੀਂ, ਮੈਨੂੰ ਪਤਾ ਲੱਗ ਗਿਆ ਨਾ।
ਬੈਗ ਕਿੱਥੇ ਆ? ਲੈ ਕੇ
ਬੈਗ ਉੱਥੇ ਪਿਆ ਮੈਨੂੰ।
ਕੋਈ ਨਹੀਂ, ਬੈਗ ਦੇ।
ਕੈਰੀ ਉਹ ਲੈ ਲੈ, ਹਜੇ ਕੱਪੜੇ।
ਗੱਡੀ ਲਿਆਓ, ਗੱਡੀ ਲਿਆਓ।
ਹਾਂ, ਟਰੱਕ ਉਹ ਲਿਆਉਣਾ ਹੁਣ। ਉਹ ਗੱਡੀ ਤੂੰ ਬੈਠ ਮੋਟਰਸਾਈਕਲ ਤੇ।
ਚੱਪਲਾਂ। ਮੇਰੇ ਹਨੀ ਬਾਈ ਨੂੰ ਫੋਨ ਕਰ ਯਾਰ।
ਦੁਕਾਨ ਤੇ ਲੈ ਜਾਣਾ ਸੀ।
ਪੈਸਿਆਂ ਦੀ ਟੈਨਸ਼ਨ ਕਿਉਂ ਲੈਂਦਾ? ਖਾਤੇ 'ਚ ਦੇਖ ਮੇਰੇ 'ਚ ਆ ਗਈ ਹੋਣੀ ਆ ਤਨਖਾਹ, ਟੈਨਸ਼ਨ ਨਾ ਲੈ।
ਨੂੰ ਕੀਤੇ ਗਏ ਚਾਲੇ। ਹੋਪ ਤੁਹਾਨੂੰ ਸਾਰਿਆਂ ਨੂੰ ਵਲੌਗ ਵਧੀਆ ਲੱਗੇਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਿਲਾਂਗੇ ਤੁਹਾਨੂੰ ਅੱਗੇ ਕਿਸੇ ਹੋਰ ਵਲੌਗ ਦੇ ਵਿੱਚ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।